ਕਿਹਦਾ ਫੋਨ ਆ ਗਿਆ ਇਸ ਵੇਲੇ? ਮੰਮੀ ਦਾ ਫੋਨ ਆਉਣ ਡਿਆ ਆ। ਬਹਿ ਕੇ ਗੱਲ ਕਰਦੀ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਬਸ ਠੀਕ ਠਾਕ ਜੀ, ਤੁਸੀਂ ਸੁਣਾਓ ਕੀ ਹਾਲ ਜੇ?
ਮੇਰੇ ਤੇ ਹਾਲ ਵਧੀਆ ਵਾ। ਮੈਨੂੰ ਇਹ ਦੱਸ ਵੀ ਤੂੰ ਰਹਿੰਦੀ ਕਿੱਥੇ ਆ? ਨਾ ਤੂੰ ਫੋਨ ਲਾਉਣੀ ਆ, ਜੇ ਮੈਂ ਲਾਉਣੀ ਆ ਤਾਂ ਤੂੰ ਅੱਗੋਂ ਫੋਨ ਵੀ ਨਹੀਂ ਚੁੱਕਦੀ, ਗੱਲ ਕੀ ਆ?
ਬਸ ਮੰਮੀ ਜੀ, ਗੱਲ ਤੇ ਕੁਝ ਵੀ ਨਹੀਂ ਹੈਗੀ, ਬਸ ਏਦਾਂ ਹੀ ਥੋੜੀ ਪਰੇਸ਼ਾਨੀ ਜਿਹੀ ਸੀਗੀ, ਤਾਂ ਕਰਕੇ ਏਦਾਂ ਹੀ ਫੋਨ ਲਾਇਆ ਹੀ ਨਹੀਂ, ਕਿੰਨੇ ਦਿਨ ਹੋ ਗਏ ਆ।
ਕਾਹਦੀ ਪਰੇਸ਼ ਕਾਹਦੀ ਪਰੇਸ਼ਾਨੀ ਆ, ਮੈਨੂੰ ਦੱਸ ਤੇ ਸਹੀ।
ਤੁਸੀਂ ਸੁਣਾਓ ਕਿੱਦਾਂ, ਠੀਕ ਹੈ ਘਰੇ ਸ਼ੇਰੇ ਹੋਣੀ ਠੀਕ ਨੇ ਸਾਰੇ?
ਉਹ ਸਾਰੇ ਹਾਂ, ਰਾਜਵਿੰਦਰ ਵੀ ਠੀਕ, ਸ਼ੇਰਾ ਵੀ ਠੀਕ ਆ, ਮੈਂ ਵੀ ਠੀਕ ਆ।
ਰਾਜਵਿੰਦਰ ਹੋਣੀ?
ਮੈਨੂੰ ਆਪਣੀ ਦੱਸ ਤੂੰ ਵੀ ਕੀ ਪਰੇਸ਼ਾਨੀ ਆ, ਮੈਨੂੰ ਤਾਂ ਟੈਨਸ਼ਨ ਪੈ ਗਈ ਆ।
ਪਰੇਸ਼ਾਨੀ ਮੰਮੀ ਏਦਾਂ ਆ ਵੀ ਤੁਹਾਨੂੰ ਪਤਾ ਸੀ ਨਾ ਮੰਮੀ, ਇਹਨਾਂ ਨੇ ਜਦੋਂ ਛੋਟੇ ਦਾ ਵਿਆਹ ਕੀਤਾ ਸੀ ਸ਼ੈਰੀ ਦਾ, ਤੇ ਸਾਰਾ ਸੋਨਾ ਇਹਨਾਂ ਨਾ ਉਦੋਂ ਕਹਿੰਦੇ ਸੀਗੇ ਕਿ ਘਰੋਂ ਹੀ ਸਾਰ ਲਓ ਚੱਲ ਹਨਾ, ਉਹ ਹੱਥ ਟਾਏ ਵੀ ਸੀ, ਕੋਠੀ ਵੀ ਪਾਈ ਸੀਗੀ ਉਦੋਂ, ਤੇ ਉਹ ਸਾਰਾ ਹੀ ਸੋਨਾ ਮੰਮੀ ਇਹਨਾਂ ਮੇਰੇ ਕੋਲ ਮੈਂ ਆਪਣਾ ਦੇ ਦਿੱਤਾ ਉਸ ਟਾਈਮ। ਮੈਨੂੰ ਮੰਮੀ ਕਹਿਣ ਲੱਗੇ ਕਿ ਤੂੰ ਦੇ ਦੇ ਤੇ ਆਪਾਂ ਸਾਰਾ ਹੀ ਅਹ, ਬਾਅਦ ਵਿੱਚ ਤੈਨੂੰ ਬਣਾ ਦਾਂਗੇ। ਤੇ ਹੁਣ ਏਦਾਂ ਵਾ ਕਿ ਮੰਮੀ ਕਿ ਸਾਰਾ ਮੇਰੇ ਕੋਲ ਲੈ ਲਿਆ ਆ, ਤੇ ਪਰ ਮੈਨੂੰ ਹੁਣ ਜਦੋਂ ਮੈਂ ਤੁਹਾਨੂੰ ਪਤਾ ਹੀ ਆ ਭੂਆ ਜੀ ਦੇ ਬੇਟੇ ਭਿੰਦੀ ਭੂਆ ਦੇ ਬੇਟੇ ਦਾ ਵਿਆਹ ਵਾ, ਤੇ ਮੈਨੂੰ ਫੋਨ ਆਇਆ ਸੀ ਭੂਆ ਜੀ ਦਾ, ਤੇ ਉਹ ਮੈਨੂੰ ਕਹਿੰਦੇ ਸੀਗੇ ਕਿ ਵਿਆਹ ਤੇ ਆਉਣਾ ਕਰਕੇ, ਤੇ ਹੁਣ ਥੋੜੇ ਦਿਨ ਰਹਿ ਗਏ ਆ, ਤੇ ਮੈਂ ਸੋਨਾ ਮੰਗਿਆ ਆ, ਤੇ ਅੱਗੋਂ ਮੰਮੀ ਗੱਲਾਂ ਹੀ ਸੁਣਾਈ ਜਾਂਦੇ ਆ, ਦੇ ਦੂੰਗੀ, ਮੈਨੂੰ ਬੇਵਸਾਈ ਪੈ ਗਈ ਆ, ਮੈਂ ਲੈ ਕੇ ਭੱਜ ਚੱਲੀ ਆ, ਪਤਾ ਨੀ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਅੱਛਾ। ਚੱਲ ਮੇਰੀ ਗੱਲ ਸੁਣ, ਹੁਣ ਮੰਮੀ ਤੇਰੀ ਨੂੰ ਵੀ ਸਿਆਣਪ ਵਰਤਣੀ ਚਾਹੀਦੀ ਆ ਵੀ ਜੇ ਨਿੱਕੇ ਮੁੰਡੇ ਦਾ ਵਿਆਹ ਸੀ ਤੇ ਉਦੋਂ ਟਾਈਮ ਸਾਰ ਦਿੱਤਾ ਵਾ, ਤੇ ਜੇ ਉਹ ਸੋਨਾ ਜਿਹੜਾ ਉਹਨਾਂ ਪਾਇਆ ਸੀ ਤੈਨੂੰ, ਉਹ ਤੇ ਤੂੰ ਦੇਤਾ ਤੇ ਕੋਈ ਗੱਲ ਨਹੀਂ, ਤੇ ਜਿਹੜਾ ਅਹੀ ਪਾਇਆ ਸੀ ਪੁੱਤ, ਉਹ ਤੇ ਤੈਨੂੰ ਦੇਣ।
ਆ ਮੰਮੀ, ਪਰ ਉਹ ਵੀ ਅਜੇ ਕੁਛ ਵੀ ਨੀ ਪੱਲਾ ਫੜਾਉਣ ਡੇ। ਤੁਹਾਨੂੰ ਪਤਾ ਮੈਂ ਤਾਂ ਕੁਛ ਰੱਖਿਆ ਹੀ ਨਹੀਂ ਸੀਗਾ ਕੋਲ, ਜਿਹੜੀਆਂ ਮੇਰੀਆਂ ਸਿਰਫ ਇੱਕ ਵਾਲੀਆਂ ਸੀਗੀਆਂ, ਮੈਂ ਉਹੀ ਰੱਖੀਆਂ ਸੀਗੀਆਂ ਆਪਣੇ ਕੋਲ, ਬਾਕੀ ਹੋਰ ਮੈਂ ਕੁਛ ਨੀ ਰੱਖਿਆ।
ਚੱਲ ਕੋਈ ਗੱਲ ਨਹੀਂ, ਤੂੰ ਮੰਮੀ ਨੂੰ ਆਪਣੀ ਨੂੰ ਕਹਿ ਵੀ ਮੰਮੀ, ਮੇਰੀ ਮੰਮੀ ਵਾਲੀਆਂ ਟੂੰਬਾਂ ਮੈਨੂੰ ਦੇ ਦਿਓ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਆ ਤੇ ਮੈਂ ਉੱਥੇ ਪਾ ਕੇ ਜਾਣੀਆਂ ਆ। ਐਦਾਂ ਥੋੜੀ ਤੂੰ ਚੰਗੀ ਲੱਗੇਂਗੀ, ਕੁਛ ਵੀ ਨਾ ਪਾਇਆ ਹੋਏਗਾ ਤੇ ਸਾਰਿਆਂ ਪੁੱਛਣਾ ਵਾ, ਅੱਗੇ ਤੇ ਇੰਨਾ ਸੋਨਾ ਪਾ ਕੇ ਆਉਂਦੀ ਤੇ ਹੁਣ ਕਿੱਥੇ ਚੱਲ ਗਿਆ ਵਾ ਇਹਦਾ। ਨਾਲੇ ਇਹਨਾਂ ਦੀ ਵੀ ਬਦਨਾਮੀ ਹੋਣੀ ਆ ਇਹ ਕੰਮ ਦੇ ਵਿੱਚ।
ਇਹੋ ਤੇ ਮੈਂ ਅੱਗੇ ਕਿਹਾ, ਮੈਂ ਕਿਹਾ ਵੀ ਇਹਦੇ ਵਿੱਚ ਤੁਹਾਡੀ ਵੀ ਤੇ ਬਦਨਾਮੀ ਆ, ਚੰਗਾ ਨੀ ਲੱਗਦਾ ਏਦਾਂ, ਤੇ ਤੁਸੀਂ ਸਾਰਾ ਮੇਰਾ ਸੋਨਾ ਦੇ ਦਿਓ। ਤੇ ਸਰ ਮੈਂ ਤੇ ਫਿਰ ਇਹੋ ਹੀ ਮੰਮੀ ਇਹਨਾਂ ਨੂੰ ਇੰਨੀ ਗੱਲ ਹੀ ਵੀ ਕਹੀ ਆ ਕਿ ਚੱਲ ਤੁਸੀਂ ਮੈਨੂੰ ਬਾਕੀ ਭਾਵੇਂ ਨਹੀਂ ਦੇਣਾ ਨਾ ਦੇਵੋ, ਇੱਕ ਚੂੜੀਆਂ ਹੀ ਦੇ ਦਿਓ ਮੇਰੀਆਂ ਹਨਾ, ਤੇ ਉਹ ਵੀ ਨੀ ਦੇਣ ਦੇ।
ਚੱਲ ਕੋਈ ਨਹੀਂ, ਤੂੰ ਇੱਕ ਵਾਰੀ ਆਪਣੀ ਸੱਸ ਨੂੰ ਨਾ ਫੇਰ ਪੁੱਛ ਕੇ ਵੇਖ, ਤੇ ਜੇ ਨਹੀਂ ਨਾ ਮੰਨਦੀ ਤੇ ਫੇਰ ਤੂੰ ਮੈਨੂੰ ਦੱਸ, ਫੇਰ ਮੈਂ ਪੁੱਛਾਂ।
ਨਹੀਂ ਮੰਮੀ, ਤੁਸੀਂ ਨਾ ਪੁੱਛਿਓ, ਫਿਰ ਤੁਹਾਨੂੰ ਪਤਾ ਘਰੇ ਕਲੇਸ਼ ਪੈ ਜਾਣਾ ਆ ਬਹੁਤ ਜ਼ਿਆਦਾ।
ਕਲੇ ਜੇ ਤੈਨੂੰ ਕਲੇਸ਼ ਦਾ ਇੰਨਾ ਹੀ ਡਰ ਵਾ ਨਾ, ਤੇ ਜੇ ਤੇ ਤੈਨੂੰ ਚੀਜ਼ਾਂ ਦਿੰਦੇ ਆ ਤੇਰੀਆਂ ਤੇ ਠੀਕ ਆ, ਨਹੀਂ ਦਿੰਦੇ ਨਾ ਤੇ ਫਿਰ ਹੁਣ ਮੂੰਹ ਬਣਾ ਕੇ ਨਾ ਬੈਠੇ ਰਹੀਂ ਏਦਾਂ ਹੀ, ਤੇ ਵਿਆਹ ਜਾਣਾ ਹੀ ਜ਼ਰੂਰ, ਚੰਗਾ ਤਿਆਰੀ ਕਰ ਲਾ।
ਹਾਂਜੀ, ਉਹ ਤੇ ਠੀਕ ਹੈ ਮੰਮੀ, ਉਹ ਤੇ ਆਊਂਗੀ, ਪਰ ਹੁਣ ਮੈਨੂੰ ਥੋੜੀ ਓਦਾਂ ਦੀ ਮੈਨੂੰ ਵੀ ਪਰੇਸ਼ਾਨੀ ਉਹੀ ਪਈ ਆ ਕਿ ਹੁਣ ਤੁਹਾਨੂੰ ਪਤਾ ਮੈਂ ਵੀ ਤਾਂ ਧੀ ਵਾਲੀ ਆ, ਹੁਣ ਕੱਲ ਨੂੰ ਮੇਰੀ ਵੀ ਲੋੜ ਪੈ ਜਾਣੀ ਤੇ ਹੁਣ ਕੋਈ ਸੱਤ ਅੱਠ ਤੋਲੇ ਸੋਨਾ ਵਾ, ਕਿਹੜਾ ਇੱਕ ਅੱਧਾ ਤੋਲਾ ਹੋਏ ਤੇ ਬੰਦਾ ਚੱਲ ਛੱਡ ਦੇ ਹਨਾ।
ਚੱਲ ਕੋਈ ਨਹੀਂ, ਤੂੰ ਏਦਾਂ ਵਾ ਵੀ ਘਰ 'ਚ ਲੜਾਈ ਨਹੀਂ ਪਾਉਣੀ, ਬਾਕੀ ਆਪਣੀ ਮੰਮੀ ਨੂੰ ਨਾ ਪੁੱਛਦੀ ਗਿੱਛਦੀ ਰਿਹਾ ਕਰ ਵੀ ਮੰਮੀ ਮੇਰੀਆਂ ਚੀਜ਼ਾਂ ਮੈਨੂੰ ਜ਼ਰੂਰ ਦੇ ਦਿਓ, ਤੁਹਾਡੀਆਂ ਨਹੀਂ ਮੈਂ ਤੁਹਾਡੇ ਕੋਲ ਮੰਗਦੀ, ਮੇਰੀ ਮਾਂ ਵਾਲੀਆਂ ਹੀ ਮੈਨੂੰ ਦੇ ਦਿਓ।
ਹੁਣ ਮੈਂ ਮੰਮੀ ਕੱਲ ਨਾ ਕੀਤੀ ਸੀ ਮਾੜੀ ਜਿਹੀ ਗੱਲ ਤੇ ਅੱਗੋਂ ਮੈਨੂੰ ਇੰਨੀ ਕੁ ਗੱਲ ਦੱਸੀ ਆ ਕਿ ਹਾਂ ਕੋਈ ਨੀ, ਜਿਹੜਾ ਸਾਂਝਾ ਸੀ ਉਹ ਤੇ ਉਹਦਾ ਅੱਧ ਅੱਧ ਕਰ ਲੋ ਤੇ ਤੇਰੇ ਪੇਕਿਆਂ ਵਾਲਾ ਫਿਰ ਵੇਖ ਲਾਂਗੇ ਕੀ ਕਰਨਾ ਵਾ। ਹੁਣ ਮੈਨੂੰ ਥੋੜੀ ਇਸੇ ਕਰਕੇ ਟੈਨਸ਼ਨ ਜੀ, ਤਾਂ ਕਰਕੇ ਮੈਂ ਨਾ ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਤੁਹਾਨੂੰ ਵੀ ਟੈਨਸ਼ਨ ਦਊਂਗੀ, ਕੀ ਫਾਇਦਾ ਹੋਣਾ ਵਾ।
ਚੱਲ ਤੂੰ ਟੈਨਸ਼ਨ ਨਾ ਲੈ, ਮੈਨੂੰ ਤਾਂ ਟੈਨਸ਼ਨ ਹੀ ਬੜੀ ਵੀ ਕਈ ਦਿਨ ਹੋ ਗਏ ਕੁੜੀ ਫੋਨ ਕਿਉਂ ਨਹੀਂ ਲਾਉਂਦੀ। ਕੋਈ ਗੱਲ ਨਹੀਂ, ਤੂੰ ਹੌਲੀ ਹੌਲੀ ਲੀਹ ਤੇ ਲਿਆ ਆਪਣੀ ਮੰਮੀ ਨੂੰ, ਚੰਗਾ ਤੇਰਾ ਹੀ ਤੈਨੂੰ ਮਿਲ ਜੇ ਇੰਨਾ ਹੀ ਬੜਾ ਵਾ।
ਹਾਂ, ਬਿਲਕੁਲ ਬਿਲਕੁਲ ਮੰਮੀ, ਬਿਲਕੁਲ ਸਹੀ ਗੱਲ ਆ।
ਹਾਂ ਚੱਲ ਠੀਕ ਆ ਮੇਰੀ ਧੀ। ਹੈਂ
ਓਕੇ ਮੰਮੀ, ਓਕੇ, ਮੈਂ ਸਬਜ਼ੀ
ਹਾਂ ਚੰਗਾ ਚੰਗਾ, ਕਰ ਲਾ ਕੰਮ ਜਿਹੜਾ ਕਰਨ ਡਈ ਆ।
Okay mummy.
ਦੱਸ ਜਿਹੜਾ ਕੁੜੀ ਦਾ ਉਹ ਤੇ ਉਹਨੂੰ ਦੇ ਛੱਡੋ।
ਮੰਮੀ, ਕੀ ਹੋਇਆ ਦੀਦੀ ਦੇ ਘਰੇ? ਕੀ ਪੁੱਛਣ ਡੇ? ਕੀ ਸੋਨੇ ਦੀ ਗੱਲ ਕਰਨ ਡੇ ਸੀ?
ਘਰੇ ਕੀ ਦੀਦੀ ਦਾ ਇਹ ਹੋਣਾ ਵਾ, ਤੈਨੂੰ ਵੀ ਪਤਾ ਵਾ ਵੀ ਜਦੋਂ ਉਹਦੇ ਛੋਟੇ ਦੇਰ ਦਾ ਵਿਆਹ ਕੀਤਾ ਵਾ, ਤੇਰੀ ਸੱਸ ਕਹਿਣ ਲੱਗੀ ਵੀ ਆਪਣੀਆਂ ਸਾਰੀਆਂ ਟੂੰਬਾਂ ਦੇ ਦੇ, ਤੇ ਇਹਨੇ ਦੇ ਦਿੱਤੀਆਂ। ਤੇ ਹੁਣ ਆਂਦੀ ਆ ਵੀ ਮੈਂ ਤੈਨੂੰ ਵੀ ਪਤਾ ਵੀ ਭੂਆ ਦੇ ਮੁੰਡੇ ਦਾ ਵਿਆਹ, ਜਿੱਦਾਂ ਤੁਹਾਡੀ ਭੂਆ ਦੇ ਮੁੰਡੇ ਦਾ ਵਿਆਹ ਵਾ ਤੇ ਉਹਨੇ ਵੀ ਤੇ ਜਾਣਾ ਹੀ ਆ ਨਾ।
ਆਹੋ।
ਤੇ ਉਹ ਕਹਿੰਦੀ ਵੀ ਮੰਮੀ ਆਪਣੀਆਂ ਜਿਹੜੀਆਂ ਤੁਸੀਂ ਮੈਨੂੰ ਪਾਈਆਂ ਉਹ ਟੂੰਬਾਂ ਰੱਖ ਲਓ, ਤੇ ਜਿਹੜੀ ਮੇਰੀ ਮੰਮੀ ਨੇ ਪਾਈਆਂ ਉਹ ਹੀ ਮੈਨੂੰ ਦੇ ਦਿਓ। ਤੇ ਸੱਸ ਨਾ ਉਹ ਹੀ ਦਿੰਦੀ ਆ ਤੇ ਨਾ ਜਿਹੜੀਆਂ ਅਸੀਂ ਪਾਈਆਂ ਉਹ ਉਹਨੂੰ ਦਿੰਦੀ ਆ, ਉਹ ਮੇਰੇ ਨਾਲ ਖਪਣ ਡਈ ਓ।
ਆਹੋ, ਜੇ ਉਦੋਂ ਅਗਲੇ ਨੇ ਟਾਈਮ ਸਾਰਿਆ ਵਾ ਤੇ ਹੁਣ ਤੁਸੀਂ ਉਹਦਾ ਸਮਾਨ ਉਹਨੂੰ ਵਾਪਸ ਕਰੋ, ਹੁਣ ਉਹ ਮੱਲ ਮਾਰ ਕੇ ਬਹਿ ਗਏ ਹੋਣੇ ਆ।
ਨਾ ਕਹਿੰਦੀ ਮੈਨੂੰ ਕੋਈ ਦੱਸਦੇ ਹੀ ਨਹੀਂਗੇ, ਜੇ ਮੈਂ ਪੁੱਛਣੀ ਆ ਤਾਂ ਤਾਂ ਵੀ ਨਹੀਂ ਮੰਮੀ ਮੈਨੂੰ ਕੋਈ ਵੀ ਦੱਸਦੀ। ਹੁਣ ਤੁਸੀਂ ਦੱਸੋ ਇਹਦੇ ਵਿੱਚ ਵੀ ਕੁੜੀ ਦਾ ਕਸੂਰ ਆ ਕਿ ਇਹਦੀ ਸੱਸ ਦਾ ਕਸੂਰ ਆ? ਹੈ ਤਾਂ ਸਾਰਾ ਉਹਦਾ ਹੀ ਕਸੂਰ ਵਾ ਨਾ।
ਦੀਦੀ ਨੂੰ ਪਹਿਲਾਂ ਹੀ ਚਾਹੀਦਾ ਸੀ, ਉਹਨਾਂ ਦਾ ਸੋਨਾ ਉਹਨਾਂ ਨੂੰ ਦੇ ਦਿੰਦੀ, ਇੱਧਰ ਵਾਲਾ ਤੇ ਆਪਣੇ ਕੋਲ ਰੱਖਦੀ। ਦੀਦੀ ਨੇ ਤੇ ਆਪਣੇ ਹੱਥ ਵੱਢ ਕੇ ਫੜਾ ਤੇ ਉਹਨਾਂ ਨੂੰ, ਹੁਣ ਕਿੱਥੇ ਮਿਲਣਾ ਮੰਮੀ?
ਪੁੱਤ ਅੱਜ ਕੱਲ੍ਹ ਭਲਮਾਨਸੀ ਦਾ ਜ਼ਮਾਨਾ ਹੀ ਹੈ ਨਹੀਂ, ਜੇ ਕੋਈ ਕਹਿੰਦਾ ਨਾ ਵੀ ਕਿਸੇ ਦਾ ਟਾਈਮ ਸਾਰ ਦਈਏ ਤੇ ਮੁੜ ਕੇ ਉਸ ਗੱਲ ਵੱਲ ਆਉਂਦਾ ਹੀ ਕੋਈ ਨਹੀਂਗਾ, ਸਾਰਾ ਕੁਝ ਸਾਂਭ ਕੇ ਆਂਦੇ ਬਹਿ ਜਾਓ। ਹੁਣ ਉਹ ਹਾਰ ਡਈ ਸੀ, ਉਹ ਹੁਣ ਆਂਦੀ ਤਾਈਓ ਨਹੀਂ ਮੇਰਾ ਜੀ ਕੀਤਾ ਇੰਨੇ ਦਿਨ ਤੁਹਾਨੂੰ ਫੋਨ ਲਾਉਣ ਨੂੰ, ਤੇ ਜੇ ਮੈਂ ਲਾਉਂਦੀ ਤੇ ਅੱਗੋਂ ਚੁੱਕਦੀ ਨਹੀਂ ਸੀ, ਮੈਨੂੰ ਤੇ ਆਪ ਫਿਕਰ ਪਿਆ ਸੀ ਵੀ ਕੀ ਗੱਲ ਹੋ ਗਈ, ਕੁੜੀ ਫੋਨ ਕਿਉਂ ਨਹੀਂ ਚੁੱਕਦੀ।
ਅੱਛਾ, ਚਲੋ ਫਿਰ ਠੀਕ ਹੈ ਵੀਰ ਜੀ, ਮੈਂ ਚੱਲਦਾ ਮੈਂ।
ਉਹ ਕਵਲ, ਮੈਂ ਤੇਰੇ ਨਾਲ ਨਾ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਮੈਂ ਮੁੜ ਕੇ ਚੱਲ ਜੀ ਜਦ ਕੋਈ ਨਹੀਂ।
ਹਾਂਜੀ।
ਉਹ ਯਾਰ ਸੋਨਾ ਉਦੋਂ ਦਿੱਤਾ ਸੀ ਆਪਣਾ ਕਿ ਚਲੋ ਕੰਮ ਸਰ ਜੇ, ਤੇ ਕੰਮ ਸਾਰਨ ਵਾਸਤੇ ਤੇ ਚਲੋ ਕੰਮ ਹੁਣ ਸਾਲ ਡੇਢ ਸਾਲ ਹੋ ਗਿਆ ਤੇ ਕੰਮ ਵੀ ਸਰ ਗਿਆ।
ਹਾਂਜੀ ਹਾਂਜੀ। ਹਾਂ, ਹੋ ਗਿਆ ਉਹਦਾ ਸਰ ਗਿਆ, ਹਾਂਜੀ।
ਤੇ ਉਹ ਮਾਤਾ ਹੁਣ ਆਖਣ ਡਈ ਆ ਕਿ ਨਹੀਂ ਕੋਈ ਨਹੀਂ ਮੋੜ ਦਿੰਨੇ ਆ, ਪਰ ਫਿਰ ਏਦਾਂ ਚੰਗੇ ਨਹੀਂ ਲੱਗੀਦਾ। ਤੇ ਉਹ ਹੁਣ ਉਹਦੀ ਆਪਣਾ ਹੈਗਾ ਆ ਭੂਆ ਦੇ ਪੁੱਤ ਦਾ ਵਿਆਹ, ਤੇ ਉਹਨੇ ਉੱਥੇ ਪਾ ਕੇ ਜਾਣਾ ਆ, ਤੇ ਉਹ ਲੈ ਦੇ ਉਹ ਸੋਨਾ ਵਾਪਸ।
ਚਲੋ ਉਹ ਤਾਂ ਵੀਰ ਜੀ ਮੈਂ ਤੁਹਾਡੀ ਗੱਲ ਸਹਿਮਤ ਹਾਂ। ਚਲੋ ਬੜਾ ਤੁਹਾਡਾ ਧੰਨਵਾਦ, ਤੁਸੀਂ ਸਾਡਾ ਤੁਹਾਡਾ ਤੁਸੀਂ ਟਾਈਮ ਸਾਰਿਆ ਚੀਜ਼ ਦਾ।
ਹੂੰ।
ਤੇ ਚਲੋ ਜਿਹੜੀ ਘਰ ਦੀ ਗੱਲ ਆ ਆਪਾਂ ਬਹਿ ਕੇ ਕਰ ਲਾਂਗੇ ਜਦੋਂ ਤੁਸੀਂ ਕਹੋਗੇ ਤੇ ਸ਼ਾਮ ਨੂੰ।
ਆਹੋ ਚਲੋ ਬਹਿ ਕੇ ਤੇ ਮੈਂ ਨਾ ਕਿ ਬਹੁਤਾ ਲੰਮਾ ਨਾ ਪਾਈਏ, ਇੱਕ ਐਵੇਂ ਲੜਾਈ 'ਚ ਨਾ ਪਾਈਏ ਗੱਲ।
ਨਹੀਂ ਨਹੀਂ ਨਹੀਂ, ਉਹ ਲੜਨ ਨਹੀਂ ਨਹੀਂ ਇਹ ਗੱਲ ਤੇ ਕੋਈ ਨਹੀਂ ਇਹੋ ਜਿਹੀ ਹੈਗੀ।
ਹਾਂ।
ਤੇ ਚਲੋ ਕੋਈ ਗੱਲ ਨਹੀਂ ਵੀਰ ਜੀ, ਮੈਂ ਤੇ ਕਹਿੰਦਾ ਚਲੋ ਤੁਹਾਡਾ ਧੰਨਵਾਦ ਹੈ, ਤੁਸੀਂ ਸਾਡਾ ਟਾਈਮ ਸਾਰਿਆ ਚੀਜ਼ ਦਾ। ਤੇ
ਉਹ ਆਹੋ ਚਲੋ ਉਹ ਤੇ ਆਪਣਾ ਘਰ ਦੀ ਗੱਲ ਆ, ਕੋਈ ਚੱਕਰ ਨਹੀਂ ਇਹੋ ਜੀ, ਪਰ ਇਹ ਆ ਕਿ ਇਹਨੂੰ ਨਾ ਆਪਣਾ ਮਾਤਾ ਨਾਲ ਗੱਲ ਕਰਕੇ ਤੇ ਚਲੋ ਬਹਿ ਕੇ ਗੱਲਬਾਤ ਕਰ ਜਿਹੜੀ ਉਹ ਸਾਰੋ।
ਤੇ
ਤੇ ਚਲੋ ਕੋਈ ਨਹੀਂ, ਹੋ ਕਰ ਲਈ ਕਰ ਲਈ ਫਿਰ ਤੂੰ।
ਹਾਂ ਹਾਂ ਕੋਈ ਨਹੀਂ, ਚਲੋ ਅੱਜ ਫਿਰ ਸ਼ਾਮ ਨੂੰ ਬਹਿ ਜਾਂਦੇ, ਮੰਮੀ ਨਾਲ ਕਰ ਲਾਂਗੇ ਗੱਲ ਬਹਿ ਕੇ ਆਪਾਂ। ਹਾਂਜੀ ਚਲੋ ਠੀਕ ਹੈ, ਠੀਕ ਹੈ ਵੀਰ ਜੀ, ਓਕੇ ਧੰਨਵਾਦ।
ਓਕੇ।
ਮੈਂ ਕਿਹਾ ਉਹ ਵੀਰ ਜੀ ਨੇ ਗੱਲ ਕਰਨ ਡੇ ਸੀ ਵੀ ਜਿਹੜਾ ਸੋਨਾ ਦਿੱਤਾ ਸੀ ਰਮਨ ਨੂੰ ਪਾਇਆ, ਉਹ ਹੁਣ ਵਾਪਸ ਦਈਏ ਨਾ ਕਰੀਏ ਨਾ ਦਾ ਹੋਣਾ ਸੀ।
ਹੂੰ। ਕਵਲ ਗੱਲ ਕੁਛ ਨੀ ਗੀ, ਹਨਾ, ਇਹਨਾਂ ਨੂੰ ਨਾ ਵਸਾਹ ਪੈ ਗਿਆ ਆ ਵੀ ਇਹਨਾਂ ਨੇ ਖਰਿਆ ਸੋਨਾ ਮੰਮੀ ਨੇ ਮੰਮੀ ਨੇ ਸੋਨਾ ਕਿੱਥੇ ਕਰਨਾ, ਉਹਨੂੰ ਵੀ ਤਾਂ ਪਹਿਲਾਂ ਸਾਰਾ ਪਾਇਆ ਹੀ, ਉਹਨੂੰ ਵੀ ਪਾਇਆ ਸੀ ਨਾ, ਤੇ ਇਹ ਉਹੋ ਹੀ ਫੜ ਕੇ ਤੇ ਇਹਨੂੰ ਵੀ ਪਾਤਾ, ਤੇ ਬਾਅਦ ਚ ਇਹਨਾਂ ਦਾ ਅੱਧਾ ਅੱਧਾ ਕਰ ਦਾਂਗੇ, ਤੇ ਐਡੀ ਇਹਨਾਂ ਨੂੰ ਬੇਵਿਸ਼ਵਾਸੀ ਕਾਹਦੀ ਪੈ ਗਈ ਆ, ਹਨਾ?
ਹਾਂਜੀ। ਹਾਂਜੀ। ਪਾਇਆ ਉਹ ਪਾਇਆ ਹਾਂ। ਚਲੋ ਕੋਈ ਉਹ ਤੇ ਚਲੋ ਮੈਂ ਮ- ਹਾਂਜੀ ਹਾਂਜੀ।
ਭਾਬੀ ਤੇਰੀ ਨੇ ਗੱਲ ਕੀਤੀ ਸੀ ਤੇ ਭਾਬੀ ਨੂੰ ਮੈਂ ਜਵਾਬ ਵੀ ਦਿੱਤਾ ਵੀ ਤੂੰ ਵਹਿਮ ਨਾ ਕਰ, ਅਜੇ ਉਹਦਾ ਵਿਆਹ ਨੂੰ ਥੋੜਾ ਚਿਰ ਹੋਇਆ, ਚੰਗੇ ਨਹੀਂ ਲੱਗੀਦਾ। ਕਹਿੰਦੀ ਹੁਣੇ ਹੀ ਲਵਾ ਕੇ ਦੇ ਮੈਨੂੰ ਉਹਦੇ ਕੋਲ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਆਇਆ। ਦੱਸ, ਭੂਆ ਦੇ ਮੁੰਡੇ ਦਾ ਵਿਆਹ ਸੋਨੇ ਤੋਂ ਬਿਨਾਂ ਵੇਖਿਆ ਨੀ ਜਾਂਦਾ? ਅੱਜ ਕੱਲ ਕੁੜੀਆਂ ਆਰਟੀਫਿਸ਼ਲ ਪਾ ਕੇ ਤੁਰੀਆਂ ਫਿਰਦੀਆਂ, ਵਿਆਹਾਂ ਤੇ ਤਾਂ ਕੋਈ ਪਾਉਂਦਾ ਹੀ ਨਹੀਂ ਸੋਨਾ।
ਹਾਂ। ਉਹ ਤੇ ਹੈ।
ਹਾਂ।
ਚਲੋ ਛੱਡੋ ਹੁਣ ਅਸੀਂ ਕੀ ਲੈਣਾ ਵਾ, ਚਲੋ ਹੁਣ ਸਾਡਾ ਟਾਈਮ ਸਰ ਗਿਆ, ਆਪਾਂ ਦਈਏ, ਮੈਂ ਤਾਂ ਨਾ ਕਰੀਏ ਅੱਜ। ਉਹ ਭਾਬੀ ਛੱਡੋ, ਅਸੀਂ ਵੀਰ ਜੀ ਮੂੰਹ ਲਿਆ, ਵੀਰ ਜੀ ਮੂੰਹ ਦਈਏ ਆਪਣਾ।
ਕੋਈ ਨਹੀਂ ਦੇ ਦਾਂਗੇ, ਕਿਤੇ ਨਹੀਂ ਚੱਲ ਚੱਲਿਆ। ਮੈਨੂੰ ਵੇਖ ਲੈਣ ਦੇ ਕਿੱਥੋਂ ਤੱਕ ਪਹੁੰਚਦੇ ਆ, ਇਹ ਕੀ ਕੁਛ ਕਰਦੇ ਸੋਨੇ ਬਦਲੇ।
ਤੁਹਾਨੂੰ ਉਹ ਮੈਨੂੰ ਡੇ
ਮਾਂ ਪਿਓ ਹੁੰਦਾ ਜਿਹੜਾ ਇੰਨਾ ਕੁਛ ਦੇ ਦਿੰਦਾ ਬੱਚਿਆਂ ਨੂੰ, ਤੇ ਬੱਚਿਆਂ ਦੇ ਯਕੀਨ ਨਹੀਂ ਆਉਂਦਾ, ਹਨਾ, ਇੱਕ ਵਿਸ਼ਵਾਸ ਨਹੀਂ ਖਲੋਂਦਾ ਇਹਨਾਂ ਦਾ ਵੀ ਪਤਾ ਨਹੀਂ ਇਹਨਾਂ ਨੇ ਮੰਮੀ ਨੇ ਸਾਨੂੰ ਸੋਨਾ ਦੇਣਾ ਕਿ ਨਹੀਂ ਦੇਣਾ।
ਨਹੀਂ ਉਹ ਤੇ ਹੈ ਚਲੋ ਹੁਣ।
ਮੈਂ ਕੀ ਕਰਨਾ ਸੋਨਾ, ਮੈਂ ਪਾਉਣਾ?
ਹਾਂ ਪਰ ਚਲੋ ਹੁਣ ਭਾਬੀ ਜੀ ਨਾਲ ਗੱਲ ਹੋਰ, ਉਹ ਨਹੀਂ ਸਮਝਦੇ ਉਹ ਚੀਜ਼ ਨੂੰ।
ਦੇ ਦਾਂਗੇ ਪੁੱਤ, ਦੇ ਦਾਂਗੇ।
ਦਈਏ ਫਿਰ ਅੱਜ ਮੈਂ ਨਾ ਸ਼ਾਮ ਨੂੰ ਦਈਏ ਫਿਰ।
ਹਾਂ ਦੇ ਦਾਂਗੇ, ਕੋਈ ਗੱਲ ਨਹੀਂ ਗੀ।
ਚਲੋ ਚਲੋ ਠੀਕ ਹੈ ਮੰਮੀ ਫਿਰ।
ਆਹੋ ਅਜੇ ਅਜੇ ਨਾ ਥੋੜਾ ਟਾਈਮ ਲੱਗੂਗਾ, ਬਾਕੀ ਮਿਲ ਜਾਊਗਾ।
ਹਾਂਜੀ।
ਇਹ ਨਾ ਉਹਨੂੰ ਕਹੀ ਵੀ ਇਹ ਨਾ ਦਿਲ 'ਚ ਚੋਰ ਰੱਖ ਵੀ ਘਰੇ ਮੈਨੂੰ ਮਿਲਣਾ ਨਹੀਂਗਾ, ਸੋਨਾ ਤੇਰਾ ਮਿਲੂਗਾ ਤੇ ਦੇ ਦਾਂਗੇ, ਜਦੋਂ ਟਾਈਮ ਆਏਗਾ ਤਾਂ ਆਪਣੇ ਆਪ ਹੀ ਮਿਲ ਜਾਏਗਾ।
ਹਾਂਜੀ। ਚਲੋ ਠੀਕ ਆ।
ਆਹੋ ਠੀਕ ਹੈ, ਠੀਕ, ਕੋਈ ਗੱਲ ਨਹੀਂ।
ਚਲੋ ਠੀਕ ਆ ਮੰਮੀ ਜੀ, ਸ਼ਾਮਾਂ ਨੂੰ ਫਿਰ ਬਹਿ ਕੇ ਕਰ ਲਾਂਗੇ, ਬਹਿ ਬਹਿ ਕੇ ਨਾ। ਚਲੋ ਠੀਕ ਹੈ, ਓਕੇ।
ਭਾਬੀ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਠੀਕ, ਤੁਸੀਂ ਸੁਣਾਓ ਠੀਕ ਜੀ?
ਹਾਂਜੀ, ਹੋਰ ਸੁਣਾਓ?
ਬਸ ਠੀਕ, ਤੁਸੀਂ ਦੱਸ ਦੇਣਾ ਸੀ ਤੁਸੀਂ ਆਉਣਾ ਹੈ ਤੇ ਦੀਦੀ ਨਾਲ ਹੀ ਆ ਜਾਂਦੇ।
ਦੀਦੀ ਨਾਲ?
ਹਾਂਜੀ।
ਦੀਦੀ ਤੇ ਮੇਰੇ ਕੋਲ ਗਏ ਹੀ ਨਹੀਂ।
ਨਹੀਂ, ਮੈਨੂੰ ਤਾਂ ਦੱਸ ਕੇ ਗਏ ਸੀ।
ਅੱਛਾ, ਤੁਹਾਨੂੰ ਦੱਸਿਆ ਸੀ? ਮੈਨੂੰ ਕਹਿੰਦੇ ਸੀ ਭਾਬੀ ਜੀ ਵੀ ਕਿਸੇ ਨਾਲ ਗੱਲ ਨਾ ਕਰੀ, ਫਿਰ ਮੈਂ ਤਾਂ ਕਰਕੇ ਕੀਤੀ।
ਕੀ ਗੱਲ ਹੈ ਜਿਹੜੀ ਤੁਸੀਂ ਲੁਕਾਈ ਜਾਂਦੇ ਜੇ ਸਾਰੇ ਜਣੇ?
ਕੋਈ ਗੱਲ ਨਹੀਂ, ਵੈਸੇ ਹੀ। ਮੰਮੀ ਨੂੰ ਨਾ ਦੱਸਿਓ ਵੀ ਮੈਨੂੰ ਪਤਾ।
ਨਹੀਂ ਨਹੀਂ ਦੱਸਦੀ, ਚਲੋ ਠੀਕ।
ਕਿੱਥੇ ਮੰਮੀ? ਇੱਥੇ?
ਆਵੇ ਅੰਦਰ ਹੀ ਮੰਮੀ।
ਆਵੇ ਕਿੰਨਾ ਕਿੰਨਾ ਘੱਟਾ ਚੜਿਆ ਇਹ ਚੀਜ਼ਾਂ ਤੇ। ਕੋਈ ਹੈ ਹੀ ਕਿਸੇ ਚੀਜ਼ ਦੀ ਕਦਰ? ਦੋ ਦੋ ਨੋਹਾਂ ਹੀ ਬਸ ਫਿਰਨ ਤੋਂ ਵੇਲ ਨਹੀਂ ਇਹਨਾਂ ਨੂੰ। ਕੋਈ ਐ ਨੂੰ ਤੁਰ ਪਈ, ਕੋਈ ਐ ਨੂੰ, ਤੇ ਗੋਡੇ ਗੋਡੇ ਘੱਟਾ ਕ- ਚੜਿਆ ਚੀਜ਼ਾਂ ਤੇ। ਤੋਂ ਦੀਵਾਲੀ ਆਈ ਆ, ਇਹ ਨਹੀਂ ਵੀ ਕਿਤੇ ਸਾਫ ਸਫਾਈ ਕਰ ਲਈਏ। ਲੋਕਾਂ ਸਾਰਿਆਂ ਨੇ ਕਰ ਲਈ ਆ ਤੇ ਇਹ ਅਜੇ ਤੁਰੀਆਂ ਫਿਰਦੀਆਂ। ਹਾਂਜੀ।
ਮਾਮੀ ਜੀ,
ਬੰਦਾ ਕੱਪੜਾ ਲੈਂਦਾ ਆ ਤੇ ਸਫਾਈ ਕਰ ਲੈਂਦਾ।
ਮਾਮੀ ਜੀ, ਲੈ ਤੁਹਾਨੂੰ ਮੈਂ ਉਧਰ ਲੱਭਦੀ ਆਈ ਤੇ ਇੱਥੇ ਦੇ। ਸਤਿ ਸ਼੍ਰੀ ਅਕਾਲ ਮਾਮੀ ਜੀ।
ਲੈ ਮੈਨੂੰ ਪਤਾ ਹੀ ਨਹੀਂ ਲੱਗਾ ਮੇਰੀ ਧੀ ਆਈ ਆ।
ਤੁਸੀਂ ਇੱਥੇ ਸਫਾਈਆਂ ਕਰਦੇ ਰਹੋ ਤੇ ਇੰਨਾ ਪਤਾ ਨਹੀਂ ਆ ਵੀ ਉਧਰ।
ਤਾਂ ਹੀ ਮੈਨੂੰ ਪਤਾ ਨੀ ਲੱਗਾ ਪੁੱਤ ਮੇਰੀ ਧੀ ਆਈ ਆ। ਆਹ ਵੇਖ, ਮੈਂ ਤੇ ਆਹ ਵਿਖਾਉਣ ਡ- ਵੇਖਣ ਡਈ ਉਹ ਵੀ ਆ ਵੇਖ, ਦੋ ਦੋ ਨੋਹਾਂ ਹੀ ਸੁੱਖ ਨਾਲ ਹੈ ਤੇ ਆ ਕਿੰਨਾ ਕਿੰਨਾ ਘੱਟਾ ਚੜਿਆ।
ਹੂੰ
ਸਾਰੇ ਲੋਕਾਂ ਨੇ ਨਾ ਸਫਾਈਆਂ ਕਰ ਲਈਆਂ ਸਾਡੇ ਲਾਗੇ ਚਾਗੇ।
ਚਲੋ ਕਰਨ ਹੀ ਡਈਆਂ ਵਿਚਾਰੀਆਂ ਸਫਾਈਆਂ।
ਸਫਾਈਆਂ ਕਿੱਥੇ ਕਰਦੀਆਂ ਈ,
ਹਾਂ, ਬਾਹਰ ਵੀ ਬੜਾ ਖਲਾਰਾ ਪਾਇਆ, ਕਰਨ ਡਈਆਂ ਸਫਾਈਆਂ। ਬਹਿ ਜਾਓ।
ਸਫਾਈ ਕਿੱਥੇ ਕਰਨ ਡੀਆਂ ਆ? ਹਾਂਜੀ, ਕਦੀ ਐ ਨੂੰ ਚਲ ਜਾਂਦੀਆਂ ਈ, ਕਦੀ ਐ ਨੂੰ।
ਐਵੇਂ ਨਾ ਮਾਮੀ ਜੀ ਕਰਦੇ ਰਿਹਾ ਕਰੋ, ਚੰਗੀਆਂ ਭਲੀਆਂ ਵਿਚਾਰੀਆਂ ਡਈਆਂ ਸਫਾਈ ਸਫੂਈ ਕਰਨ, ਐਵੇਂ ਬਦਨਾਮ ਕਰਦੇ ਰਹਿੰਦੇ ਤੁਸੀਂ।
ਬਦਨਾਮ ਕੀ ਕਰਨਾ, ਉਹ ਘੱਟਾ ਵੇਖ ਲਾ, ਉਹ ਤੇ ਤੈਨੂੰ ਵੀ ਦਿਸਣ ਹੀ ਡਿਆ।
ਤੇ ਕੋਈ ਗੱਲ ਨੀ, ਕਰ ਲੈਣਗੀਆਂ,
ਉਹ ਬਾਬੇ ਦੀ ਫੋਟੋ ਤੇ ਹਾਰ ਤੇ ਵੀ ਵੇਖ ਘੱਟਾ ਪਿਆ।
ਹੌਲੀ ਹੌਲੀ ਕਰਨਗੀਆਂ। ਉਹ ਮਸ਼ੀਨਾਂ ਥੋੜੀ ਆ ਵੀ ਇੱਕਦਮ ਸਾਰੇ ਘੁੰਮ ਜਾਣ।
ਤੇ ਅਸੀਂ ਧੀਏ ਮਸ਼ੀਨ ਹੁੰਦੇ ਹਾਂ, ਅਸੀਂ ਕੱਲ ਮੈਂ ਕੱਲੀ ਕਰ ਲੈਂਦੀ ਹੁੰਦੀ ਹਾਂ ਸਾਰੇ ਘਰ ਦੀ ਸਫਾਈ। ਦੀਵਾਲੀ ਤੋਂ ਇੱਕੋ ਦਿਨ ਖਲਾਰਾ ਪਾਉਣਾ, ਇੱਕੋ ਦਿਨ ਸਾਰਾ ਸਾਂਭਣਾ। ਤੁਸੀਂ ਤੇ ਅਜੇ ਮਸ਼ੀਨਾਂ ਹੀ ਜੇ, ਨਵੇਂ ਜੰਗ ਜੇ ਤੁਸੀਂ, ਤੁਹਾਨੂੰ ਕੰਮ ਕੀ ਹੈ।
ਚਲੋ ਕੋਈ ਨੀ ਮੰਮੀ ਜੀ, ਭਾਬੀਆਂ ਨੇ ਕਰਨਾ ਵਾ, ਵੇਲੇ ਕਰਨ ਕਵੇਲੇ ਕਰਨ, ਤੁਹਾਨੂੰ ਕੀ, ਤੁਹਾਨੂੰ ਕੋਈ ਟੈਨਸ਼ਨ ਆ? ਤੁਸੀਂ ਤੁਹਾਨੂੰ ਕਰਨਾ ਪੈਂਦਾ ਵਾ ਨਾ, ਤੁਹਾਨੂੰ ਉਹ ਕਹਿੰਦੀਆਂ ਵੀ ਕਰੋ, ਤੁਸੀਂ ਮਜ਼ੇ ਨਾਲ।
ਚੱਲ ਉਸ ਤਰ੍ਹਾਂ ਹੀ ਵੇਖ ਕੇ ਹੁੰਦਾ ਨਾ ਵੀ ਗੰਦਾ ਜਿਹਾ ਆ, ਉੱਤੇ ਦੀਵਾਲੀ ਆਈ, ਵਰੇ ਦਿਨਾਂ ਦਾ ਦਿਨ ਆਇਆ ਤੇ ਚਲੋ ਸਾਫ ਸਫਾਈ ਹੋ ਜੇ।
ਹਾਂ ਚਲੋ ਚਲੋ ਛੱਡੋ ਪਰੇ, ਉਹਨਾਂ ਨੇ ਕਰਨਾ ਆਪੇ ਜਦੋਂ ਮਰਜ਼ੀ ਕਰਦੀਆਂ ਰਹਿਣ। ਤੇ ਤੁਸੀਂ ਮੈਨੂੰ ਦੱਸ।
ਚਲੋ ਅੱਛਾ, ਹੋਰ ਸੁਣਾ ਪੁੱਤ?
ਹਾਂਜੀ ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਆ।
ਅੱਛਾ ਤੇ ਮੰਮੀ ਜੀ ਗੱਲ ਪੁੱਛਣੀ ਮੈਂ ਇੱਕ, ਪੁੱਛਾਂ ਤੈਨੂੰ?
ਹੂੰ, ਪੁੱਛ ਪੁੱਤ।
ਗੁੱਸਾ ਤਾਂ ਨਹੀਂ ਕਰੋਗੇ?
ਨਾ, ਮੈਂ ਅੱਗੇ ਕਦੀ ਗੁੱਸਾ ਕੀਤਾ? ਤੇਰੀ ਧੀ ਦਾ ਵੀ ਗੁੱਸਾ ਕਰ ਲਈਦਾ ਕੋਈ? ਮੈਂ ਤਾਂ ਕਦੀ ਨੂੰਹ ਦਾ ਨਹੀਂ ਕੀਤਾ ਗੁੱਸਾ।
ਤੇ ਅੱਛਾ ਤੇ ਵੱਡੀ ਭਾਬੀ ਜੀ ਦੇ ਤੁਸੀਂ ਗਹਿਣੇ ਲਏ ਸੀ, ਛੋਟੀ ਭਾਬੀ ਨੂੰ ਪਾਏ ਸੀ ਹਨਾ, ਤੇ ਉਹ ਵਾਪਸ ਕਰਤੇ ਉਹਨਾਂ ਦੇ ਕਿ ਨਹੀਂ ਕੀਤੇ?
ਹੂੰ। ਨਹੀਂ, ਅਜੇ ਨਹੀਂ ਕੀਤੇ ਪੁੱਤ। ਉਹਨਾਂ ਦਾ ਆਇਆ ਬੜੀ ਵਾਰ ਸੁਨਾ, ਮੈਂ ਕਿਹਾ ਚੱਲ ਰੁਕ ਜਾਓ, ਲਿਆ ਦਿੰਨੇ ਆ। ਇਹ ਕਾਹਲੇ ਪੈ ਗਏ ਹੋ ਇੱਕਦਮ ਹੀ ਵੀ ਤੁਹਾਨੂੰ ਜੇ ਇਹ ਬੇਵਿਸ਼ਵਾਸੀ ਆ ਵੀ ਮੰਮੀ ਨੇ ਪਤਾ ਨਹੀਂ ਦੇਣੇ ਨਹੀਂ, ਤੇ ਇਹ ਨਾ ਚਿੰਤਾ ਕਰੋ, ਤੁਹਾਡੇ ਗਹਿਣੇ ਤੁਹਾਨੂੰ ਮਿਲ ਜਾਣਗੇ, ਦੇ ਦਾਂਗੇ ਪੁੱਤ। ਗਹਿਣੇ ਕਿੱਥੇ ਖੜਨੇ, ਮੈਂ ਕਿਤੇ ਗਹਿਣੇ ਹੋਰ ਕਿਸੇ ਨੂੰ ਦੇ ਆਉਣੇ?
ਨਹੀਂ, ਉਹਨਾਂ ਦੇ ਭੂਆ ਦੇ ਮੁੰਡੇ ਦਾ ਵਿਆਹ ਨਾ।
ਹੁਣ ਤੈਨੂੰ ਕਿਹਨੇ ਕਿਹਾ ਇਹ ਗੱਲਬਾਤ ਦਾ?
ਕਿਸੇ ਨੇ ਵੀ ਨਹੀਂ ਮੰਮੀ ਜੀ, ਮੈਂ ਤੇ ਵਿਆਹ ਹੀ ਕਿਹਾ ਵਾ ਕਿ ਭਾਬੀ ਜੀ ਨੇ ਦਿੱਤਾ ਸੀ ਤੁਹਾਨੂੰ ਤੇ ਹੁਣ ਤੁਹਾਨੂੰ ਵਾਪਸ ਕਰ ਦੇਣਾ ਚਾਹੀਦਾ ਵਾ।
ਕਿਹਾ ਨਹੀਂ ਕਿਹਾ ਹੋਣਾ ਪੁੱਤ, ਤੂੰ ਝੂਠ ਬੋਲਦੀ ਏ, ਕਿਉਂਕਿ ਮੇਰੇ ਕੋਲ ਅੱਗੇ ਵੀ ਬੜੇ ਸੁਨਾਹ ਆ ਗਏ ਆ।
ਨਹੀਂ ਨਹੀਂ, ਮੈਨੂੰ ਕੀ ਲੋੜ ਪਈ ਦੱਸ ਝੂਠ ਬੋਲਣ ਦੀ।
ਕਦੀ ਮੁੰਡੇ ਨੂੰ ਕਹਿੰਦੇ ਆ, ਕਦੀ ਆਪ ਆਉਂਦੀ ਆ, ਕਦੀ ਘਰ ਵਾਲੇ ਨੂੰ ਘੱਲਦੀ ਆ। ਉਹਦੀ ਜਾਨ ਤੇ ਬਣੀਆਂ ਵੀ ਪਤਾ ਨਹੀਂ ਸੋਨਾ ਮੰਮੀ ਕਿਤੇ ਵੇਚ ਆਉਣ ਲੱਗੀ ਆ, ਕਿਸੇ ਨੂੰ ਦੇ ਆਉਣ ਲੱਗੀ ਆ।
ਪੇਕਿਆਂ ਨੇ ਪਾਇਆ ਹੀ ਗਹਿਣਾ ਹਨਾ, ਉਹ ਤੇ ਉਹਨਾਂ ਨੂੰ ਵਾਪਸ ਕਰਨਾ ਚਾਹੀਦਾ ਨਾ।
ਹੂੰ।
ਜੇ ਤੇ ਉਹਨਾਂ ਨੇ ਇਮਾਨਦਾਰੀ ਨਾਲ ਦੇਤਾ, ਤੁਹਾਡਾ ਟਾਈਮ ਉਹਨਾਂ ਨੇ ਲੰਘਾਇਆ ਹਨਾ ਵੀ ਚਲੋ ਇਹਨਾਂ ਦਾ ਹੱਥ ਟਾਈਟ ਆ ਜੇ ਵੀ ਨਹੀਂ ਵੀ ਕੋਠੀ ਕਾਠੀ ਬਣੀ ਆ, ਨਹੀਂ ਹੈਗਾ ਹੀ ਤੁਹਾਡੀ ਗੁੰਜਾਇਸ਼ ਬਣਾਉਣ ਜੋਗੀ, ਤੇ ਜੇ ਉਹਨਾਂ ਨੇ ਦੇ ਦਿੱਤਾ ਤੇ ਤੁਹਾਨੂੰ ਉਹਨਾਂ ਨੂੰ ਵਾਪਸ ਕਰਨਾ ਚਾਹੀਦਾ। ਤੁਸੀਂ ਬਹੁਤ ਵਿਸ਼ਵਾਸਘਾਤ ਕਰਨ ਡੇ ਉਹਨਾਂ ਦੇ ਨਾਲ।
ਨਹੀਂ ਪੁੱਤ, ਵਿਸ਼ਵਾਸਘਾਤ ਨਹੀਂ ਉਹਨਾਂ ਨਾਲ ਹੁੰਦਾ। ਉਹਨਾਂ ਦਾ ਸੋਨਾ ਉਹਨਾਂ ਨੂੰ ਮਿਲੂਗਾ, ਪਰ ਥੋੜਾ ਟਾਈਮ ਲੱਗੂਗਾ ਜੇ।
ਥੋੜਾ ਟਾਈਮ ਤੋਂ ਬਾਅਦ ਮਿਲ ਜੂਗਾ।
ਉਹਨਾਂ ਨੇ ਵਿ- ਉਹਨਾਂ ਨੇ ਵਿਸ਼ਵਾਸ ਕਰਕੇ ਸਾਡੇ ਸਾਰਿਆਂ ਦੇ ਕਹਿਣ ਤੇ ਤੁਹਾਨੂੰ ਦੇ ਦਿੱਤਾ, ਪਰ ਤੁਹਾਨੂੰ ਮੁੱਕਰਨਾ ਨਹੀਂ ਚਾਹੀਦਾ ਹੁਣ।
ਹੂੰ। ਨਹੀਂ, ਮੈਂ ਕਦੋਂ ਮੁੱਕਰਨ ਡਈ ਆ? ਮੈਂ ਮੁੱਕਰੀ ਥੋੜੀ ਆ।
ਤੇ ਤੁਸੀਂ ਹਾਂ ਵੀ ਨਹੀਂ ਕਰਨ ਡੇ।
ਮੈਂ ਤਾਂ ਹਰ ਵਾਰ ਕਹਿੰਨੀ ਆ ਵੀ ਸੋਨਾ ਮਿਲ ਜੂਗਾ, ਮਿਲ ਜੂਗਾ।
ਹਾਂ।
ਕੋਈ ਤੁਹਾਨੂੰ ਬੇਵਿਸ਼ਵਾਸੀ ਨਹੀਂ ਹੋਣੀ ਚਾਹੀਦੀ।
ਮਿਲ ਜੂਗਾ,
ਨਹੀਂ ਵੀ ਸਾਨੂੰ ਸੋਨਾ ਨਹੀਂ ਮਿਲਣਾ, ਮਿਲੂਗਾ, ਹੌਸਲਾ ਕਰੋ।
ਮਿਲ ਜੂਗਾ, ਮਿਲ ਜੂਗਾ ਕਰਦੇ ਹੋ, ਦਿੰਦੇ ਤੇ ਨਹੀਂ ਨਾ।
ਤੇ ਦੇ ਦਾਂਗੀ, ਮੇਰੀ ਵੀ ਕੋਈ ਮਜਬੂਰੀ ਹੋਊਗੀ, ਮੈਂ ਤਾਂ ਹੀ ਤੁਹਾਨੂੰ ਨਹੀਂ ਆ, ਨਹੀਂ ਮੈਨੂੰ ਕੋਈ ਸ਼ੌਂਕ ਹੈ ਕਿ ਮੈਂ ਤੁਹਾਡੀਆਂ ਰੋਜ਼ ਵੰਨ ਗੱਲਾਂ ਸੁਣਾਂ ਜੀ ਜੀ ਦੀਆਂ।
ਕਦੋਂ ਦੋਗੇ? ਉਹਨੇ ਵਿਚਾਰੀ ਨੇ ਵਿਆਹ ਵੇਖਣਾ ਵਾ। ਤੇ ਜੇ ਮਾਮੀ ਜੀ ਭਲਕੇ ਮੇਰੇ ਸਹੁਰਿਆਂ ਵਾਲੇ ਇਸ ਤਰ੍ਹਾਂ ਕਰਨਗੇ ਤੇ ਮੇਰੇ ਸੋਨਾ ਲੈ ਕੇ ਦੂਜੀ ਛੋਟੀ ਨੂੰ ਦੇ ਦੇਣਗੇ ਤੇ ਫਿਰ?
ਇੰਝ ਚਲੋ ਜੇ ਉਹਨਾਂ ਨੂੰ ਮਜਬੂਰੀ ਹੋਏਗੀ ਤੇ ਕਰ ਲੈਣਗੇ।
ਇਹ ਤੇ ਵਿਚਾਰੀ ਤਾਂ ਵੀ ਚੰਗੀ ਆ ਜਿੰਨੇ ਕੱਢ ਕੇ ਫੜਾ ਦਿੱਤਾ। ਜੇ ਉਹੋ ਜਿਹੀ ਕੋਈ ਹੁੰਦੀ ਤਾਂ ਇਹਨੇ ਦੇਣਾ ਵੀ ਨਹੀਂ, ਕਦੀ ਵੀ ਨਹੀਂ ਦੇਣਾ।
ਹੂੰ। ਦੇਵਾਂਗੇ ਪੁੱਤ, ਉਹਨਾਂ ਨੂੰ ਮਿਲ ਜਾਣਾ ਹੈ ਸੋਨਾ, ਤੂੰ ਫਿਕਰ ਨਾ ਕਰ, ਦੇ ਦਾਂਗੇ।
ਪਤਾ ਨਹੀਂ ਤੁਸੀਂ ਕਦੋਂ ਦੇਣਾ ਵਾ, ਵਿਆਹ ਕੱਲ ਪਰਸੋਂ ਵਿਆਹ ਵਾ ਤੇ ਫਿਰ ਅਜੇ ਤੱਕ ਤੁਸੀਂ ਹਾਂ ਬਸ ਦੇ ਦਾਂਗੇ ਦੇ ਦਾਂਗੇ ਕਰਦੇ।
ਮੈਂ ਉਹਨੂੰ ਇਹ ਗੱਲ ਘਰ ਆਈ ਨੂੰ ਕਹੀ ਸੀ ਕਿ ਤੂੰ ਆਹ ਟਾਈਮ ਸਾਰ ਲਾ ਹਨਾ, ਆਰਟੀਫਿਸ਼ਲ ਲੈ ਲਾ, ਆਰਟੀਫਿਸ਼ਲ ਪਾ ਕੇ ਆਹ ਵਿਆਹ ਵੇਖ ਲਾ, ਕਿਸੇ ਹੋਰ ਦੂਜੇ ਫੰਕਸ਼ਨ ਦੇ ਆਉਣ ਤੋਂ ਪਹਿਲਾਂ ਤੈਨੂੰ ਤੇਰਾ ਸੋਨਾ ਮਿਲ ਜੂਗਾ।
ਸੋਨਾ ਹੈ ਕਿੱਥੇ ਆਖਿਰ?
ਸੋਨਾ ਪੁੱਤ ਉਹਦੇ ਕੋਲ ਰਮਨ ਕੋਲ ਹੀ ਆ, ਹੋਰ ਸੋਨਾ ਮੈਂ ਵੇਚ ਆਈ ਆ।
ਰਮਨ ਕੋ ਵਾ ਤੇ ਤੁਹਾਡੇ ਵਾਸਤੇ ਤਾਂ ਦੋਵੇਂ ਭਾਬੀਆਂ ਬਰਾਬਰ ਹੀ ਆ।
ਬਰਾਬਰ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਅਜੇ ਸਬਰ ਕਰ ਲਾ, ਜੇ ਥੋੜਾ ਚਿਰ ਹੋਇਆ ਉਹਦੇ ਵਿਆਹ ਨੂੰ, ਮੰਗਦੇ ਨਹੀਂ ਚੰਗੇ ਲੱਗੀਦਾ, ਪਤਾ ਨਹੀਂ ਇਹਨੂੰ ਕੀ ਹੋ ਗਿਆ ਆ, ਰਾਟੀ ਲਾਈ ਆ ਇਹ ਕੋਈ।
ਸਬਰ ਵਿਚਾਰੀ ਉਹ ਕਿਵੇਂ ਕਰ ਲੇ, ਉਹਨੇ ਵੀ ਵਿਆਹ ਵੇਖਣਾ ਵਾ। ਤੇ ਉੱਥੇ
ਜਿੰਨਾਂ ਕੋਲ ਸੋਨਾ ਨਹੀਂ ਹੁੰਦਾ ਉਹ ਵਿਆਹ ਨਹੀਂ ਵੇਖਦੇ।
ਤੇ ਜੇ ਹੁਣ ਉਹਨਾਂ ਕੋ ਪਤਾ ਵਾ ਵੀ ਸਾਡੇ ਕੋਲ ਹੈਗਾ ਵਾ ਤੇ ਇਸ ਤਰ੍ਹਾਂ ਉਹਨਾਂ ਦੀ ਟੌਰ ਬਣਦੀ, ਨਾਲੇ ਤੁਹਾਡੀ ਬਣਦੀ ਆ।
ਕੋਈ ਨਹੀਂ, ਮੈਂ ਕਰ ਦਿੰਨੀ ਆ, ਹੌਸਲਾ ਕਰੋ।
ਕਦੋਂ ਕਰਨਾ ਤੁਸੀਂ?
ਕਰ ਦਿੰਨੇ ਕਰ ਦਿੰਨੇ ਆ। ਜਿਹੜਾ ਤੇ ਆ ਨਾ ਘਰ ਦਾ ਸੋਨਾ ਜਿਹੜਾ ਮੈਂ ਪਾਇਆ, ਉਹ ਤਾਂ ਹੋਣਾ ਜੇ ਅੱਧਾ ਅੱਧਾ, ਠੀਕ ਹੈ, ਜਿੰਨਾ ਮਰਜ਼ੀ ਰੌਲਾ ਪਾ ਲਓ।
ਮਾਮੀ ਹਾਂਜੀ ਹਾਂਜੀ ਅੱਛਾ
ਤੇ ਜਿਹੜਾ ਉਹਦੇ ਪੇਕਿਆਂ ਦਾ ਉਹ ਮੈਂ ਵੇਖ ਲੂੰਗੀ, ਉਹ ਦੇ ਦੂੰਗੀ ਉਹਨੂੰ।
ਚਲੋ ਉਹਦੇ ਪੇਕਿਆਂ ਵਾਲਾ ਤੇ ਦੋ, ਬਾਕੀ ਵੇਖੀ ਜਾਊਗੀ ਜਿਹੜਾ ਤੁਹਾਡਾ ਘਰ ਦਾ ਵਾ।
ਹਾਂ ਆ ਨਹੀਂ, ਅਜੇ ਤੇ ਮੈਂ ਲੈ ਕੇ ਨਹੀਂ ਬੈਠੀ, ਮਿਲ ਜੇਗਾ ਉਹਨੂੰ, ਥੋੜਾ ਟਾਈਮ ਲੱਗੇਗਾ।
ਕਦੋਂ ਮਿਲੇਗਾ? ਉਹਨੇ ਵੀ ਆਪਣੇ ਧੀ ਬਾਰੇ ਵੀ ਸੋਚਣਾ ਅੱਗੇ, ਤੇ ਤੁਸੀਂ ਇੰਜ ਨਾ ਕਰੋ, ਤੁਸੀਂ ਸੋਨਾ ਵਾਪਸ ਕਰ ਦਿਓ, ਠੀਕ ਆ?
ਤੂੰ ਤਾਂ ਬਹੁਤ ਦੂਰ ਤੱਕ ਸੋਚਣ ਲਈ ਚਲੀ ਗਈ ਹੈ। ਮੈਂ ਇੰਨੀਆਂ ਲੰਮੀਆਂ ਨਹੀਂ ਤੈਨੂੰ ਕਹਿਣ ਡਈ ਕਿ ਇੰਨਾ ਲੰਮਾ ਸਮਾਂ ਵੇਟ ਕਰਨੀ ਆ। ਤੈਨੂੰ ਮੈਂ ਕਹਿਣ ਡਈ ਆ ਕਿ ਦਿਹਾੜੀ ਡੰਗ ਵਿੱਚ ਮੈਂ ਕਰ ਦਿੰਨੀ ਆ।
ਕਰ ਦਿਓ ਫਿਰ ਮੰਮੀ ਜੀ, ਠੀਕ ਹੈ ਨਾ?
ਹਾਂ, ਹੋ ਜਾਏਗਾ, ਹੋ ਜਾਏਗਾ।
ਜੇ ਉਹਨੇ ਵਿਸ਼ਵਾਸ ਕਰਕੇ ਦਿੱਤਾ ਵਾ ਨਾ, ਤੁਹਾਡੇ ਹੱਥ ਤੇ ਧਰਿਆ ਵਾ, ਤੇ ਤੁਸੀਂ ਵੀ ਉਹਦੀ ਅਹ, ਵਾਪਸ ਕਰ ਦਿਓ, ਹੱਥ ਤੇ ਧਰਿਓ, ਠੀਕ ਆ?
ਹਾਂ ਬਿਲਕੁਲ ਬਿਲਕੁਲ ਨਾ, ਬਿਲਕੁਲ ਉਹਦੇ ਵਾ- ਵਾਪਸ ਹੋਏਗਾ ਉਹਨੂੰ।
ਚਲੋ ਆਜੋ ਬਾਹਰ ਚੱਲੀਏ, ਆਜੋ ਵੇਖਦੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਜੇ।
ਚਲੋ। ਸਬਜ਼ੀਆਂ ਹੁਣ ਕਿੱਥੇ ਲੱਗਦੀਆਂ, ਮੇਰੇ ਕੋਲ ਤਾਂ ਲੱਗਦੀਆਂ ਨਹੀਂ, ਨਿਆਣੇ ਲ- ਆਲਸੀ ਹੋਏ ਆ।
ਚਲੋ ਆਓ ਫਿਰ ਬਾਹਰ ਵੇਖਦੇ, ਚਲੋ ਵੇਖਦੇ ਹਾਂ ਬਾਹਰ ਦਾ ਨਜ਼ਾਰਾ, ਅੰਦਰੇ ਬੈਠੇ ਉਦੋਂ ਦੇ।
ਆ ਦੇ।
ਬੜਾ ਲਕਾ ਰੱਖਦੇ ਹੋ ਨਾ ਤੁਸੀਂ ਮੇਰੇ ਤੋਂ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਦੀਦੀ ਰਵਿੰਦਰ ਹੋਣਾ ਦੀਆਂ।
ਕੀ ਹੋਇਆ ਈ?
ਹੋਇਆ ਕੀ ਆ, ਗਹਿਣੇ ਨੂੰ ਲੈ ਕੇ ਕੋਈ ਗੱਲ ਚੱਲਣ ਡਈ ਆ ਹੈਂ, ਤੁਸੀਂ ਮੈਨੂੰ ਦੱਸ ਦਿੰਦੇ। ਹਾਂ, ਮੈਂ ਮੰਮੀ ਉਹਨਾਂ ਦੀ ਵੀ ਗਲਤੀ ਮੰਨਦੀ ਆ, ਜੇ ਉਹਨਾਂ ਨੇ ਤੁਹਾਡੇ ਕੋਲ ਲੈ ਕੇ ਪਾਇਆ ਸੀ ਤੇ ਤੁਹਾਨੂੰ ਮਤਲਬ ਕਿ ਤੁਹਾਨੂੰ ਵਾਪਸ ਦੇਣਾ ਚਾਹੀਦਾ ਸੀਗਾ ਮੇਰੇ ਕੋਲ ਲੈ ਕੇ। ਮੈਂ ਕਿਹੜਾ ਪੱਕਾ ਰੱਖ ਲੈਣਾ ਸੀ, ਆਪਾਂ ਗਹਿਣੇ ਨਾ ਵਰਤਣਾ ਕਿਤੇ।
ਰਮਨ, ਮੇਰੀ ਗੱਲ ਸੁਣ, ਉਹਦੇ ਵਿੱਚ ਨਾ ਕਸੂਰ ਤੇਰਾ ਤੇ ਪੁੱਤ ਕੋਈ ਨਹੀਂ ਹੈਗਾ, ਪਰ ਗੱਲ ਇਹ ਆ ਵੀ ਮੈਂ ਹੁਣ ਤੂੰ ਨਵੀਂ ਨਵੀਂ ਵਿਆਹੀ ਆਈ ਆ ਤੇ ਮੈਂ ਤੇਰੇ ਕੋਲ ਲਵਾਉਂਦੀ ਚੰਗੀ ਥੋੜਾ ਲੱਗਦੀ, ਮੈਂ ਤੈਨੂੰ ਕਵਾਂ ਵੀ ਆ ਪਾਈਆਂ ਚੂੜੀਆਂ ਤੇ ਤੂੰ ਮੈਨੂੰ ਦੇ ਦੇ ਜਾਂ ਰਿੰਗਾ ਮੈਨੂੰ ਦੇ ਦੇ, ਹਨਾ।
ਉਹ ਸਹੀ ਨੀ ਲੱਗਦਾ। ਪਰ ਮੰਮੀ ਹੁਣਾਂ ਨੇ ਹੁਣ ਚੱਲ ਆਪਣਾ ਘਰ ਦਾ ਵਾ ਕਿਹੜਾ ਵੀ, ਤੈਨੂੰ ਪਤਾ ਆਪਣਾ ਘਰ ਇੱਕ ਹੀ ਆ।
ਨਹੀਂ, ਪਰ ਤੁਹਾਨੂੰ ਮੇਰੇ ਮੇਰੇ ਨਾਲ ਗੱਲ ਕਰ ਲੈਂਦੇ, ਮੈਂ ਆਪੇ ਮੰਮੀ ਨੂੰ ਸਮਝਾ ਕੇ ਤੇ ਮੈਂ ਤੁਹਾਨੂੰ ਦੇ ਦੇਣਾ ਸੀਗਾ।
ਤੇ ਪਰ ਮੈਨੂੰ ਇਹ ਹੁੰਦਾ ਸੀ ਕਿ ਪਤਾ ਨਹੀਂ ਨਵਾਂ ਨਵਾਂ ਰਿਸ਼ਤਾ ਵਾ, ਤੂੰ ਕਿੱਦਾਂ ਹਨਾ ਇਸ ਚੀਜ਼ ਨੂੰ ਲਵੇਂ ਹਨਾ।
ਨਹੀਂ, ਆਪਾਂ ਗਹਿਣੇ ਨਾਲ ਥੋੜੀ ਨਾ ਵਰਤਣਾ ਸੀਗਾ ਨਵਾਂ ਨਵਾਂ ਰਿਸ਼ਤਾ, ਤੇ ਇਹਦੇ ਵਿੱਚ ਕਿਹੜੀ ਗੱਲ, ਕਦੀ ਤੁਸੀਂ ਪਾ ਲਿਆ, ਕਦੀ ਮੈਂ ਪਾ ਲਿਆ।
ਨਹੀਂ, ਮੈਂ ਤੇ ਰਮਨ ਮੰਮੀ ਨੂੰ ਸਿਰਫ ਇੰਨੀ ਗੱਲ ਹੀ ਕਹੀ ਸੀਗੀ ਕਿ ਮੰਮੀ ਕੋਈ ਗੱਲ ਨਹੀਂ ਆ, ਤੁਸੀਂ ਏਦਾਂ ਕਰੋ ਕਿ ਤੁਸੀਂ ਭੂਆ ਦੇ ਮੁੰਡੇ ਦੇ ਵਿਆਹ ਤੇ ਮੈਨੂੰ ਲੈ ਦਿਓ ਤੇ ਬਾਕੀ ਭਾਵੇਂ ਫੇਰ ਬਾਅਦ ਚ ਰਮਨ ਨੂੰ ਦੇ ਦਿਓ ਤੇ ਫਿਰ।
ਹੂੰ ਹੂੰ ਕੋਈ ਗੱਲ ਨਹੀਂ, ਮੇਰੇ ਕੋਲ ਤੁਸੀਂ ਲਓ, ਭੂਆ ਦੇ ਮੁੰਡੇ ਦਾ ਵਿਆਹ ਵੇਖੋ, ਇਹ ਚ ਕਿਹੜੀ ਗੱਲ ਆ। ਹਾਂ,
ਆ ਨਹੀਂ, ਉਹ ਤੇ ਕੋਈ ਨਹੀਂ, ਤੇ ਤੂੰ ਪਾ ਲਿਆ ਮੈਂ ਪਾ ਲਿਆ, ਕੋਈ ਵੰਡਿਆ ਥੋੜਾ ਵਾ ਕੁਛ ਵੀ।
ਕੋਈ ਨੀ, ਆਪਾਂ ਰਲ ਕੇ ਪਾ ਲਾਂਗੇ, ਇਹਦੇ ਵਿੱਚ ਕਿਹੜੀ ਗੱਲ ਆ, ਫੇਰ ਆਊਗਾ ਤੇ ਆਪਾਂ ਫੇਰ ਬਣਵਾ ਲਾਂਗੇ।
ਆਹ ਮੈਂ ਤੇ ਤੈਨੂੰ ਦੱਸਿਆ ਨੀ, ਤੂੰ ਕਿਹਦੀਆਂ ਗੱਲਾਂ ਸੁਣ ਆਈ ਆ ਹੈਂ?
ਮੈਂ ਉਹ ਮੰਮੀ ਹੋਣੀ ਗੱਲਾਂ ਕਰਨ ਦੇ ਅੰਦਰ, ਰਵਿੰਦਰ ਦੀਦੀ ਮੰਮੀ ਹੋਣੀ, ਤੇ ਮੈਂ ਉਦੋਂ ਸੁਣਦੀ ਨਾ ਫਿਰ। ਤੁਸੀਂ ਬਿਲਕੁਲ ਲੁਕਾ ਰੱਖਦੇ, ਪਰ ਲੁਕਾ ਰੱਖਿਆ ਨੀ ਗਿਆ।
ਆਹੋ।
ਜੇ ਮੇਰੇ ਕੋਲ ਗੱਲ ਕਰ ਲੈਂਦੇ, ਇੰਨਾ ਖਲਾਰਾ ਪੈਣਾ ਹੀ ਨਹੀਂ ਗਾ।
ਨਹੀਂ, ਖਲਾਰਾ ਤੇ ਮੈਂ ਪਾਇਆ, ਤੈਨੂੰ ਪਤਾ ਮੈਂ ਨਹੀਂ ਲੜਦੀ, ਮੈਨੂੰ ਮੈਂ ਮੈਂ ਤੈਨੂੰ ਪਤਾ ਕੀ ਲੜ ਚ ਕੀ ਰੱਖਿਆ ਵਾ ਹਨਾ। ਤੇ ਇਸ ਕਰਕੇ ਇਹ ਆ ਵੀ ਚਲੋ ਕੋਈ ਗੱਲ ਨਹੀਂ ਆ, ਏਦਾਂ ਵੰਡ ਵਰਤ ਕੇ ਕਰ ਲਿਆ ਕਰਾਂਗੇ ਹਨਾ, ਕਦੀ ਤੂੰ ਪਾ ਲਿਆ ਕਦੀ ਮੈਂ ਪਾ ਲਿਆ।
ਹੂੰ ਹੂੰ ਕੋਈ ਗੱਲ ਨੀ। ਹਮ,
ਕਿਉਂਕਿ ਚਲੋ ਪਤਾ ਹੁਣ ਏਦਾਂ ਹੁੰਦਾ ਵਾ ਵੀ ਜੇ ਸਮਾਂ ਸਰ ਜੇ ਤੇ ਫਿਰ ਸੱਸ ਮਾਂ ਨੂੰ ਵੀ ਨਹੀਂ ਏਦਾਂ ਕਰਨਾ ਚਾਹੀਦਾ ਹਨਾ।
ਇਹ ਤੇ ਹੈ।
ਹਨਾ ਉਦੋਂ ਮੈਂ ਚਲੋ ਹੱਥ ਤੰਗ ਸੀ, ਤੈਨੂੰ ਪਤਾ ਹੀ ਹੈ, ਕੋਠੀ ਕਾਠੀ ਵੀ ਪਾਈ ਸੀ, ਜ਼ਿਆਦਾ ਖਰਚਾ ਹੋਇਆ ਸੀਗਾ ਹਨਾ। ਚੱਲ ਮੈਂ ਮੈਂ ਵੀ ਨੀ ਉਦੋਂ ਲਾਲਚ ਕੀਤਾ ਵੀ ਚੱਲ ਕੋਈ ਗੱਲ ਨਹੀਂ ਹਨਾ, ਚੱਲ ਕੋਈ ਨਹੀਂ ਆਪਾਂ ਵੰਡ ਵਰਤ ਕੇ ਪਾ ਲਿਆ, ਤੂੰ ਨਾ ਟੈਨਸ਼ਨ ਲੈ ਹੈ, ਤੂੰ ਪਾਇਆ ਮੈਂ ਪਾਇਆ, ਅਸੀਂ ਭੈਣਾਂ ਭੈਣਾਂ ਵਾ, ਅਸੀਂ ਸਾਰੀ ਉਮਰ ਮਿਲਣਾ ਵਰਤਣਾ, ਅਸੀਂ ਗਹਿਣਿਆਂ ਥੋੜਾ ਮਿਲਣਾ ਵਰਤਣਾ ਵਾ।
ਚਲੋ ਠੀਕ। ਉਹੀ ਨਾ, ਤਾਂ ਹੀ ਮੈਂ ਕਹਿਣ ਡਈ ਆ।
ਹਾਂ, ਮੈਂ ਤਾਂ ਅੱਗੇ ਤੇ ਉਹ ਗੱਲ ਆਪਣੀ ਨਹੀਂ ਹੁੰਦੀ, ਦਰਾਣੀ ਜਠਾਣੀ ਚ ਬਹੁਤ ਪਿਆਰ ਹੁੰਦਾ ਆ, ਪਰ ਇਹ ਕਈ ਵਾਰ ਸੱਸਾਂ ਹੀ ਏਦਾਂ ਦਾ ਕੰਮ ਕਰ ਦਿੰਦੀਆਂ ਵਾ ਵੀ।
ਉਹ ਗੱਲ ਆ, ਉਹ ਮੇਰੇ ਕੋਲ ਆਣ ਕੇ ਜੇ ਗੱਲ ਕਰ ਲੈਂਦੇ ਤਾਂ ਕੋਈ ਵੀ ਇੰਨੀ ਮਤਲਬ ਗੱਲ ਵਧਣੀ ਨਹੀਂ ਹੈਗੀ ਤੁਹਾਡੀ, ਗੱਲ ਨਾ ਹੋਣੀ ਨਹੀਂ ਕੋਈ ਗੱਲ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਨਹੀਂ ਸੱਸਾਂ ਤੈਨੂੰ ਪਤਾ ਫਰਕ ਪਾ ਦਿੰਦੀਆਂ, ਬਦੋ ਬਦੀ ਪਾ ਦਿੰਦੀਆਂ। ਹੁਣ ਸਾਡਾ ਇੰਨਾ ਪਿਆਰ ਆ ਹਨਾ, ਮੈਨੂੰ ਮੈਨੂੰ ਮੈਂ ਹੁਣ ਤੂੰ ਗੱਲ ਸੁਣ ਲਈ, ਮੈਂ ਗੱਲ ਤੇਰੇ ਨਾਲ ਕਰਦੀ ਨਾ, ਤੇਰੇ ਮਨ 'ਚ ਤੇ ਇਹੀ ਆਉਣਾ ਸੀਗਾ ਨਾ, ਤੇ
ਮੰਮੀ ਨੇ ਪਾ ਦਿੱਤਾ ਨਾ। ਮੈਨੂੰ ਹੁੰਦਿਆ ਸੀਗਾ, ਮੈਂ ਕੋਈ ਗੱਲ ਹੈਗੀ ਆ ਜਿਹੜੀ ਮੇਰੇ ਨਾਲ ਇਹ ਗੱਲ ਨਹੀਂ ਕਰਨ ਦੇ ਹੈਗੇ।
ਤੇ ਮੇਰੇ ਮਨ 'ਚ ਵੀ ਇਹੀ ਆਉਣਾ ਸੀ ਕਿ ਖਰੇ ਰਮਨ ਹੀ ਨਹੀਂ ਦਿੰਦੀ ਹਨਾ, ਤਾਂ ਕਰਕੇ ਚੱਲ ਕੋਈ ਨੀ ਟੈਨਸ਼ਨ ਨਾ ਲੈ ਤੂੰ ਹੈਂ।
ਕੋਈ ਨੀ, ਚਲੋ
ਚੱਲ ਮੈਂ ਤੇ ਬਾਹਰ ਵੀ ਤੇਰਾ ਚਾਹ ਬਣਾ ਕੇ ਲਿਆਉਣੀ ਆ, ਚੱਲ ਚਾਹ ਪੀਨੇ ਹਾਂ।
ਠੀਕ। ਓਕੇ।
ਓਕੇ।